ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਹਾਂ ਜੀ, ਸ਼ਹੀਦੀ ਦਿਹਾੜਾ ਤੇ ਉਹ ਸ਼ਹੀਦੀ ਹਫ਼ਤਾ 20 ਦਸੰਬਰ ਤੋਂ ਸ਼ੁਰੂ ਹੋ ਰਿਹਾ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਮਹਾਰਾਜ ਨੇ, ਉਹ ਜਿਹੜਾ ਸਮਾਂ ਕਿੰਨਾ ਭਿਆਨਕ ਸਮਾਂ, ਜਿਹੜੇ ਦਿਨਾਂ ਦੇ ਵਿੱਚ ਸਤਿਗੁਰ ਦੇ ਵੱਡੇ ਸਾਹਿਬਜ਼ਾਦੇ, ਜਾਨੋਂ ਪਿਆਰੇ ਸਿੰਘ, ਸਿੰਘਣੀਆਂ, ਪਰਿਵਾਰ, ਸਾਹਿਬਜ਼ਾਦੇ ਛੋਟੇ ਸਰਹੰਦ ਦੀਆਂ ਨੀਹਾਂ ਵਿੱਚ, ਮਾਤਾ ਗੁਜਰ ਕੌਰ, ਕਿੰਨੇ ਸਾਡੇ ਸੱਚੇ ਪਾਤਸ਼ਾਹ ਨੇ ਸਰਬੰਸ ਵਾਰਿਆ ਸਾਡੇ ਤੋਂ ਆਹ ਦਿਨਾਂ 'ਚ। ਇਹ ਉਹ ਦਿਨ ਚੱਲਦੇ ਆ ਜੀ। ਸੋ ਸਾਡੀ ਬੇਨਤੀ ਇਹੀ ਆ ਤੁਹਾਡੇ ਸਭ ਦੇ ਚਰਨਾਂ 'ਚ, ਫਤਿਹਗੜ੍ਹ ਸਾਹਿਬ ਜਾਣਾ, ਅਨੰਦਪੁਰ ਸਾਹਿਬ ਜਾਣਾ, ਚਮਕੌਰ ਸਾਹਿਬ ਜਾਣਾ, ਉਹ ਭਾਵ ਪਿਆਰ ਲੈ ਕੇ ਜਾਇਓ ਕਿ ਸਾਡੇ ਸਾਹਿਬਜ਼ਾਦੇ ਸ਼ਹੀਦ ਹੋਏ ਆ। ਹੁੱਲੜਬਾਜ਼ੀ ਨਾ ਕਰਿਓ, ਮੇਲਾ ਨਾ ਬਣਾਇਓ। ਇਹ ਕੋਈ ਮੇਲਾ ਨਹੀਂ, ਇਹ ਸਭਾ। ਜੇ ਸਾਡਾ ਆਪਣਾ ਧੀ ਪੁੱਤ ਦੁਨੀਆ ਤੋਂ ਗਿਆ ਹੋਵੇ ਨਾ, ਆਪਦੀ ਉਮਰ ਭੋਗ ਕੇ ਵੀ ਸਾਡੇ ਮਾਪੇ ਗਏ ਹੋਣ, ਅਸੀਂ ਉਹ ਕਦੇ ਸਾਰੀ ਉਮਰ ਭੁੱਲ ਨਹੀਂ ਸਕਦੇ। ਤਾਂ ਇਹ ਤਾਂ ਸੱਚੇ ਪਾਤਸ਼ਾਹ 7-9 ਸਾਲ ਦੀਆਂ ਉਮਰਾਂ, ਨੀਹਾਂ ਵਿੱਚ ਚਿਣਨਾ, ਠੰਡ ਦੀ ਰੁੱਤ, ਧੁੰਦ ਪਈ ਆ। ਉਹਨਾਂ ਨੇ ਇੰਨੀ ਜ਼ਿਆਦਾ ਠੰਡ ਹੋਣ ਦੇ ਬਾਵਜੂਦ, ਉੱਤੋਂ ਬਾਣੇ ਉਹਨਾਂ ਦੇ ਗਿੱਲੇ ਨੇ, ਤਸ਼ੱਦਦ ਉਹਨਾਂ ਤੇ ਹੋ ਰਿਹਾ, ਫਿਰ ਵੀ ਚੜ੍ਹਦੀ ਕਲਾ ਵਿੱਚ ਸ਼ਹੀਦੀਆਂ ਦਿੱਤੀਆਂ। ਸਾਡੀਆਂ ਦਸਤਾਰਾਂ ਦਾ ਮਾਣ, ਅਸੀਂ ਦਸਤਾਰ ਜਿਹੜੀ ਸਜਾਈ ਆ, ਇਹਦੀ ਜਿਹੜੀ ਕੁਰਬਾਨੀ ਹੈ, ਇਹ ਸਾਡੀ ਐਵੇਂ ਨਹੀਂ ਮਿਲੀ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਸੋ ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।